ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਜੋ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਦੱਸਣਾ ਵੀ ਮੈਸੇਜ ਆ ਰਿਹਾ ਸੀ ਸਾਨੂੰ ਵੀ ਸਾਨੂੰ ਸਮਝ ਨਹੀਂ ਆਈ। ਅਤੇ ਇੱਕ ਗੱਲ ਅਸੀਂ ਹੋਰ ਕਹਿਣੀ ਹੈ ਵੀ ਛੇ ਵਜੇ ਤੋਂ ਬਾਅਦ ਸਾਨੂੰ ਫੋਨ ਨਾ ਕਰਨਾ। ਅਤੇ WhatsApp 'ਤੇ ਤੁਸੀਂ ਮੈਸੇਜ ਹਿੰਦੀ ਜਾਂ ਪੰਜਾਬੀ ਵਿੱਚ ਕਰ ਸਕਦੇ ਹੋ, ਨਹੀਂ ਬੋਲ ਕੇ ਦੱਸ ਸਕਦੇ ਹੋ। ਜਦੋਂ ਸਾਡੇ ਕੋਲ ਟਾਈਮ ਹੋਊਗਾ ਅਸੀਂ ਫੋਨ ਕਰ ਲਾਂਗੇ। ਸਾਨੂੰ ਛੇ ਵਜੇ ਤੋਂ ਸ਼ਾਮ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਫੋਨ ਨਾ ਕਿਸੇ ਨੇ ਕਰੇ, ਕੋਈ ਫੋਨ ਨਾ ਸਾਨੂੰ ਕਰੇ, ਠੀਕ ਹੈ ਜੀ। ਅਤੇ ਸਾਨੂੰ ਇਹ ਡਿਜ਼ਾਇਨ ਬਾਰੇ ਕਹਿੰਦੇ ਸੀ ਵੀ ਸਾਨੂੰ ਸਮਝ ਨਹੀਂ ਆਈ। ਦੇਖੋ, ਇਹ ਸਕੀਵੀ ਹੈ ਪੂਰੀਆਂ ਬਾਹਾਂ ਵਾਲੀ। ਇਹਦੇ ਹੈਗੇ ਆ ਇੱਕ ਸੌ ਪੰਜ ਕੁੰਡੇ ਉੱਪਰੋਂ, ਛਿਆਨਵੇਂ ਕੁੰਡੇ ਆ ਬਾਰਡਰ 'ਤੇ। ਪੱਚੀ ਕੁੰਡਿਆਂ ਦੇ ਵਿੱਚ ਡਿਜ਼ਾਇਨ ਬਣਦਾ, ਪੱਚੀ ਪੱਚੀ ਪਝੱਤਰ ਕੁੰਡੇ ਆ ਦੋਨਾਂ ਡਿਜ਼ਾਇਨ ਦੇ, ਤਿੰਨਾਂ ਦੇ ਪੱਚੀ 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 ਪਝੱਤਰ ਕੁੰਡੇ। ਮਗਰ ਸਾਡੇ ਕੋਲੇ ਬਚਦੇ ਸੀਗੇ ਤੀਹ ਕੁੰਡੇ। ਦੇਖੋ ਜੀ, ਪੰਜ ਤਾਂ ਅਸੀਂ ਇੱਧਰ ਰੱਖੇ ਆ ਅਤੇ ਦਸ ਅਸੀਂ ਇੱਥੇ ਰੱਖੇ ਅਤੇ ਦਸ ਇੱਥੇ ਰੱਖੇ ਅਤੇ ਪੰਜ ਅਸੀਂ ਇੱਧਰ ਰੱਖੇ ਆ, ਠੀਕ ਹੈ ਜੀ। ਜੇ ਤੁਹਾਡੇ ਕੋਲੇ ਵਾਧਾ ਘਾਟਾ ਪੱਚੀ, ਜੇ ਤੁਸੀਂ ਤਿੰਨ ਵੇਲਾਂ ਪਾਉਣੀਆਂ, ਜੇ ਦੋ ਪਾਉਣੀਆਂ ਪੰਜਾਹ ਕੁੰਡਿਆਂ 'ਚ ਪੈਣਗੀਆਂ, ਜੇ ਤਿੰਨ ਪਾਉਣੀਆਂ ਪੱਚੀ ਕੁੰਡਿਆਂ 'ਚ ਪੈਣਗੀਆਂ, ਠੀਕ ਹੈ ਜੀ। ਅਤੇ ਬਾਕੀ ਦੇ ਕੁੰਡੇ ਤੁਹਾਡੇ ਕੋਲ ਵੱਧ ਘੱਟ ਰੱਖ ਸਕਦੇ ਹੋ, ਜਿੰਨੇ ਤੁਹਾਡੇ ਕੋਲ ਵੱਧਦੇ ਹੈ ਵੀ ਉਹ ਸੰਨ ਦੇ ਵਿੱਚ ਉਨੇ ਰੱਖ ਸਕਦੇ ਹੋ। ਜਿਵੇਂ ਇਹ ਅਸੀਂ ਦਸ ਦਸ ਕੁੰਡੇ ਰੱਖੇ ਹੈ, ਤੁਸੀਂ ਇੱਥੇ ਪੰਜ ਪੰਜ ਵੀ ਰੱਖ ਸਕਦੇ ਹੋ, ਛੇ ਛੇ ਵੀ ਰੱਖ ਸਕਦੇ ਹੋ, ਸੱਤ ਸੱਤ ਵੀ ਰੱਖ ਸਕਦੇ ਹੋ। ਜਿਵੇਂ ਤੁਹਾਡੇ ਕੁੰਡਿਆਂ ਆਉਂਦੇ ਆ, ਡਿਜ਼ਾਇਨ ਸੈੱਟ ਬਹਿੰਦਾ, ਉਵੇਂ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਅਤੇ ਜੇ ਤੁਸੀਂ ਇਹ ਦੱਸਦੇ ਹਾਂ ਅਸੀਂ ਤੁਹਾਨੂੰ ਵੀ ਪੱਚੀ ਕੁੰਡਿਆਂ ਦੇ ਵਿੱਚ ਡਿਜ਼ਾਇਨ ਪੈਂਦਾ ਇਹ, ਅਤੇ ਪੱਚੀਆਂ ਚੋਂ ਤੇਰ੍ਹਾਂ ਕੁੰਡੇ ਤੁਸੀਂ ਇਹ ਡਿਜ਼ਾਇਨ ਵਾਲੇ ਇੱਧਰ ਬੁਣਨੇ ਆ ਇਸ ਪਾਸੇ। ਜਿਹੜੇ ਵੱਧ ਘੱਟ ਕੁੰਡੇ ਤੁਸੀਂ ਰੱਖਣੇ ਆ ਉਹ ਤੁਸੀਂ ਆਪਦੇ ਇੱਧਰ ਰੱਖ ਸਕਦੇ ਹੋ। ਪੰਜ ਛੇ ਕੁੰਡੇ ਤਾਂ ਤੁਸੀਂ ਰੱਖੋ ਹੀ ਰੱਖੋ ਇੱਧਰ, ਕਿਉਂਕਿ ਇਹਦੇ ਉੱਤੇ ਕਢਾਈ ਹੁੰਦੀ ਹੈ। ਫਿਰ ਇੱਧਰ ਇਹ ਡਿਜ਼ਾਇਨ ਦੇਖ ਲਓ, ਅਸੀਂ ਪੰਜ ਕੁੰਡੇ ਰੱਖੇ ਆ, ਦੇਖੋ ਇੱਥੋਂ ਤੱਕ ਆ ਗਿਆ ਇਹ ਵਾਲਾ, ਠੀਕ ਹੈ। ਅਤੇ ਇੱਧਰ ਆਹ ਦੇਖੋ, ਸਾਡੇ ਇੱਧਰ ਪੰਜ ਕੁੰਡੇ ਆ ਅਤੇ ਪੰਜ ਹੀ ਸਾਡੇ ਇੱਧਰ ਹੈ ਡਿਜ਼ਾਇਨ ਤੋਂ ਬਾਹਰ। ਤੇਰ੍ਹਾਂ ਅਸੀਂ ਇਹ ਬੁਣ ਕੇ ਫਿਰ ਤੁਸੀਂ ਦੋ ਉਲਟੇ ਬੁਣਨੇ ਆ, ਫਿਰ ਦੋ ਤੋਂ ਇੱਕ ਬਣਾ ਕੇ ਫਿਰ ਤੁਸੀਂ ਇੱਕ ਜਾਲੀ ਬਣਾਉਣੀ ਹੈ, ਫਿਰ ਕੁੰਡਾ ਸਿੱਧਾ ਬੁਣਨਾ, ਫਿਰ ਦੋ ਉਲਟੇ ਬੁਣਨੇ, ਫਿਰ ਤੁਸੀਂ ਜਾਲੀ ਬਣਾਉਣੀ ਹੈ, ਉਦੋਂ ਦੋ ਤੋਂ ਇੱਕ ਫਿਰ ਬਣਾਉਣਾ ਇੱਥੇ, ਠੀਕ ਹੈ ਜੀ। ਤੇਰ੍ਹਾਂ ਇਹ ਹੋ ਗਏ, ਦੋ ਉਲਟੇ, ਪੰਦਰਾਂ, ਦੋ ਤੋਂ ਇੱਕ ਬਣਾਇਆ, ਤੇਰ੍ਹਾਂ ਇਹ, ਦੋ ਉਲਟੇ ਪੰਦਰਾਂ, ਤਿੰਨ ਇਹ ਹੈ ਅਠਾਰਾਂ ਅਤੇ ਦੋ ਉਲਟੇ ਫਿਰ ਬਣਾਏ ਉੱਨੀ, ਵੀਹ ਅਤੇ ਦੋ ਇੱਥੇ ਆਪਣੇ ਇੱਕੀ ਅਤੇ ਬਾਈ ਕੁੰਡੇ, ਬਾਈ ਅਤੇ ਅਗਾਂਹ ਤਿੰਨ ਕੁੰਡੇ ਆਪਣੇ ਇੱਧਰ ਰਹਿਣਗੇ। ਠੀਕ ਹੈ ਜੀ। ਦੋ ਤੋਂ ਇੱਕ ਬਣਾਇਆ, ਬਾਈ ਕੁੰਡੇ ਹੋ ਗਏ ਅਤੇ ਤਿੰਨ ਹੋਰ ਆਪਣੇ ਇੱਧਰ। ਠੀਕ ਹੈ। ਅਤੇ ਜਿਹੜੇ ਇੱਧਰ ਵੱਧ ਰੱਖੋਗੇ ਉਹ ਤੁਹਾਡੇ ਰਹਿਣਗੇ ਇੱਧਰ। ਇੱਥੇ ਆਪਣੇ ਤਿੰਨ ਕੁੰਡੇ ਆ, ਜਾਲੀ ਬਣਾ ਕੇ ਜਦੋਂ ਦੋ ਤੋਂ ਇੱਕ ਬਣਾਉਂਗੇ ਇੱਥੇ ਬਾਈ ਹੋ ਜਾਣਗੇ ਅਤੇ ਤਿੰਨ ਕੁੰਡੇ ਆਪਣੇ ਡਿਜ਼ਾਈਨ ਦੇ ਪੱਚੀ ਕੁੰਡੇ ਹੋ ਜਾਣਗੇ ਇੱਥੇ। ਬਾਕੀ ਤੁਸੀਂ ਇੱਥੇ ਤਿੰਨ ਰੱਖੋ, ਚਾਰ ਰੱਖੋ, ਪੰਜ ਰੱਖੋ, ਕਿੰਨੇ ਰੱਖੋ, ਭਾਵੇਂ ਦਸ ਰੱਖੋ, ਭਾਵੇਂ ਪੰਦਰਾਂ ਰੱਖੋ। ਠੀਕ ਹੈ ਜੀ। ਇਹ ਤੁਸੀਂ ਉਲਟੇ ਪਾਸਿਓਂ ਜਦੋਂ ਇਹ ਤੁਸੀਂ ਬਣਾ ਲਿਆ ਡਿਜ਼ਾਈਨ, ਇੱਧਰ ਜਿੰਨੇ ਕੁੰਡੇ ਰੱਖਣੇ ਹੋਏ ਓਨੇ, ਫਿਰ ਜੇ ਇਹ ਡਿਜ਼ਾਈਨ ਪਰ ਉਹਨਾਂ ਨੇ ਤੇਰ੍ਹਾਂ ਇਹ ਡਿਜ਼ਾਈਨ ਦੇ ਬੁਣਨੇ, ਜਿੰਨੇ ਸਾਰਿਆਂ 'ਚ ਵੱਧ ਘੱਟ ਰੱਖਣੇ, ਤਿੰਨ ਇਹ ਅਤੇ ਤੇਰ੍ਹਾਂ ਇਹ, ਅਤੇ ਜਿੰਨੇ ਇੱਥੇ ਰੱਖੋਗੇ ਉਹ ਰੱਖਣੇ। ਠੀਕ ਹੈ ਜੀ। ਫਿਰ ਤੁਸੀਂ ਪਹਿਲੀ ਸਿਲਾਈ ਪਾ ਲਈ ਸਿੱਧੇ ਪਾਸਿਓਂ। ਜਦੋਂ ਤੁਸੀਂ ਉਲਟੇ ਪਾਸੇ ਆਉਂਗੇ, ਇਹ ਹੈ ਜਿਹੜੇ ਜਿਹੜੀ ਇੱਥੇ ਜਾਲੀ ਬਣਾਈ ਹੋਊਗੀ, ਇਹ ਉਵੇਂ ਬੁਣਨੇ ਆ ਸਿੱਧੇ ਪਾਸਿਓਂ, ਉਲਟੇ ਪਾਸਿਓਂ ਸਿੱਧੇ ਬੁਣਨੇ ਆ ਦੋਨੇ, ਜਿਹੜੇ ਉਲਟੇ ਪਾਸੇ ਸਿੱਧੇ ਪਾਸੇ ਉਲਟੇ ਬੁਣੇ ਆ ਦੋ ਦੋ ਕੁੰਡੇ। ਫਿਰ ਇਹ ਜਾਲੀ ਵਾਲਾ ਅਤੇ ਉਹ ਇੱਕ ਕੁੰਡਾ ਇੱਕ ਬਣ ਕੇ ਫਿਰ ਜਾਲੀ ਬਣੂਗੀ। ਇੱਥੇ ਜਾਲੀ ਉਲਟੇ ਪਾਸਿਓਂ ਬਣੂਗੀ ਅਤੇ ਸਿੱਧੇ ਪਾਸਿਓਂ ਵੀ। ਠੀਕ ਹੈ ਜੀ। ਫਿਰ ਇਹ ਤੁਸੀਂ ਐਂ ਬਣਾਉਂਦੇ ਜਾਣਾ, ਚਾਰ ਜਾਲੀਆਂ ਬਣਾ ਲੈਣੀਆਂ ਅਤੇ ਜਦੋਂ ਚਾਰ ਜਾਲੀਆਂ ਅੱਠ ਸਿਲਾਈਆਂ ਪੈਣਗੀਆਂ, ਜਦੋਂ ਨੌਵੀਂ ਸਿਲਾਈ ਆਉਂਗੇ ਤੁਸੀਂ ਉਦੋਂ ਤੁਸੀਂ ਇੱਥੇ ਦੋ ਤੋਂ ਇੱਕ ਬਣਾਉਣਾ, ਦੇਖੋ ਇਸ ਪਾਸੇ, ਅਤੇ ਇੱਧਰ ਜਾਲੀ ਜਾਲੀ ਬਣਾਉਣੀ, ਇੱਧਰ ਕੋਈ ਘਟਾਉਣਾ ਨਹੀਂ ਕੁੰਡਾ। ਠੀਕ ਹੈ। ਆਹ ਉਵੇਂ ਹੀ ਘਟਣਗੇ, ਸਿੱਧੇ ਪਾਸਿਓਂ ਦੋ ਦੋ ਇੱਕ ਇੱਧਰ ਬਣੂਗਾ, ਫਿਰ ਜਾਲੀ ਬਣੂ, ਉਲਟੇ ਪਾਸਿਓਂ ਦੋ ਤੋਂ ਇੱਕ ਇੱਧਰ ਬਣੂਗਾ, ਫਿਰ ਜਾਲੀ ਬਣੂਗੀ। ਠੀਕ ਹੈ। ਇਹ ਫਿਰ ਤੁਸੀਂ ਸੋਲਾਂ ਸਿਲਾਈਆਂ ਪਾਉਣੀਆਂ, ਅੱਠ ਇਹਦੀਆਂ ਅਤੇ ਅੱਠ ਇਹਦੀਆਂ, ਅੱਠ ਸਿੱਧੇ ਪਾਸਿਓਂ ਅਤੇ ਅੱਠ ਉਲਟੇ ਪਾਸਿਓਂ, ਸੋਲਾਂ ਸਿਲਾਈਆਂ ਪੈਣਗੀਆਂ। ਇੱਧਰੋਂ ਕੁੰਡਾ ਘਟਦਾ ਜਾਊਗਾ, ਵੇਖ ਆਹ ਘਟਦਾ ਜਾਂਦਾ। ਜਦੋਂ ਇਹ ਸੋਲਾਂ ਸਿਲਾਈਆਂ ਪੈ ਗਈਆਂ, ਫਿਰ ਤੁਸੀਂ ਇੱਧਰ ਕੁੰਡਾ ਘਟਾਉਣਾ, ਇੱਧਰ ਹੀ ਜਾਲੀ ਬਣਾਉਣੀ ਹੈ। ਦੇਖੋ ਚਾਰ ਜਾਲੀਆਂ ਇੱਧਰ ਆਈਂ ਪੈਣਗੀਆਂ। ਦੇਖੋ ਜੀ, ਫਿਰ ਇਹ ਚਾਰ ਜਾਲੀਆਂ ਜਦੋਂ ਪੈਣਗੀਆਂ ਇੱਧਰੋਂ ਘਟੂਗਾ, ਚਾਰ ਕੁੰਡੇ ਘਟਣਗੇ। ਜਦੋਂ ਇਹ ਚਾਰ ਜਾਲੀਆਂ ਬਣ ਗਈਆਂ, ਇੱਥੇ ਚਾਰ ਸਿਲਾਈਆਂ, ਅੱਠ ਸਿਲਾਈਆਂ ਪੈ ਗਈਆਂ। ਇਹ ਆਪਣੀਆਂ ਚਾਰ ਸਿਲਾਈਆਂ ਪਾ ਕੇ ਸਿੱਧੇ ਪਾਸਿਓਂ ਚਾਰ ਉਲਟੇ ਪਾਸਿਓਂ ਪਾ ਕੇ ਤਾਂ ਤੁਸੀਂ ਇੱਧਰੋਂ ਘਟਾਉਣ ਲੱਗਣਾ। ਇੱਧਰ ਫਿਰ ਸਿੱਧੇ ਪਾਸਿਓਂ ਅੱਠ ਅਤੇ ਅੱਠ ਉਲਟੇ ਪਾਸਿਓਂ ਸੋਲਾਂ ਸਿਲਾਈਆਂ ਪੈ ਜਾਣਗੀਆਂ। ਫਿਰ ਇਹ ਸਤਾਰ੍ਹਵੀਂ ਸਿਲਾਈ ਆਊਗੀ ਜਿਹੜੀ ਆਪਣੀ, ਇਹ ਇੱਧਰੋਂ ਘਟੂਗਾ। ਇੱਥੇ ਚਾਰ ਸਿਲਾਈਆਂ ਸਿੱਧੇ ਪਾਸਿਓਂ ਅਤੇ ਚਾਰ ਉਲਟੇ ਪਾਸਿਓਂ। ਠੀਕ ਹੈ। ਇਹ ਪੈ ਕੇ ਫਿਰ ਜਦੋਂ ਤੁਸੀਂ ਆਹ ਸ਼ੁਰੂ ਹੋਊਗੀ, ਜਦੋਂ ਆਹ ਅੱਠ ਸਿਲਾਈਆਂ ਪੈ ਗਈਆਂ, ਫਿਰ ਆਹ ਡਿਜ਼ਾਈਨ ਸ਼ੁਰੂ, ਇੱਧਰੋਂ ਨਹੀਂ ਘਟਣਾ, ਫਿਰ ਇੱਧਰੋਂ ਘਟਣ ਲੱਗੂ। ਦੇਖੋ ਇੱਥੋਂ ਇੱਥੋਂ ਦੋ ਤੋਂ ਇੱਕ ਬਣਨ ਲੱਗ ਜਾਊ, ਇੱਧਰ ਇਹ ਘਟਦਾ ਜਾਊਗਾ, ਫਿਰ ਇਹ ਟੇਢ ਪਊਗੀ। ਦੇਖੋ ਇਸ ਤਰ੍ਹਾਂ ਐਂ ਨੂੰ ਪਈ, ਫਿਰ ਇੱਥੋਂ ਐਂ ਨੂੰ ਪਈ, ਫਿਰ ਇੱਧਰ ਨਹੀਂ ਘਟਣਾ, ਇੱਧਰ ਅੱਠ ਜਲਾਂ ਜਾਲੀਆਂ ਬਣਨਗੀਆਂ, ਚਾਰ ਚਾਰ ਅੱਠ। ਫਿਰ ਇੱਥੇ ਆ ਕੇ ਦੇਖੋ ਇਹ ਇੱਧਰੋਂ ਘਟਦਾ ਜਾਂਦਾ, ਚਾਰ ਇੱਥੇ ਬਣਨ ਲੱਗ ਜਾਣਗੇ। ਇੱਥੇ ਬਣ ਗਈਆਂ ਜਦੋਂ ਫਿਰ ਇੱਧਰੋਂ ਘਟਣ ਲੱਗੂਗਾ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਹੋਊਗਾ ਸਾਰਾ। ਜੇ ਹਜੇ ਵੀ ਨਹੀਂ ਸਮਝ ਆਈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਦੇਖੋ, ਆਪ ਸਮਝ ਸਕਦੇ ਹੋ। ਠੀਕ ਹੈ ਜੀ, ਆਹ ਵੇਖ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਸਮਝਾਇਆ। ਇਹ ਬਣਾ ਕੇ ਜੇ ਤੁਹਾਨੂੰ ਇਹ ਇੱਦਾਂ ਡਿਜ਼ਾਈਨ ਬਣਾ ਕੇ ਦੱਸਾਂਗੇ ਤਾਂ ਘੰਟੇ ਦੀ ਵੀਡੀਓ ਬਣੂਗੀ। ਠੀਕ ਹੈ ਜੀ, ਅਤੇ ਵੀਡੀਓ ਬਾਹਲੀ ਲੰਮੀ, ਫਿਰ ਐਡੀ ਲੰਮੀ ਅਸੀਂ ਵੀਡੀਓ ਬਣਾ ਨਹੀਂ ਸਕਦੇ। ਇੱਧਰ ਤੁਸੀਂ ਤੇਰ੍ਹਾਂ ਬੁਣਨੇ ਆ, ਤੇਰ੍ਹਾਂ ਕੁੰਡੇ ਇੱਧਰ ਡਿਜ਼ਾਈਨ 'ਤੇ ਬੁਣਨੇ ਆ। ਵੱਧ ਘੱਟ ਤੁਸੀਂ ਇੱਥੇ ਰੱਖ ਸਕਦੇ ਹੋ, ਅਸੀਂ ਦਸ ਦਸ ਰੱਖੇ, ਤੁਸੀਂ ਅੱਠ ਅੱਠ ਵੀ ਰੱਖ ਸਕਦੇ ਹੋ। ਇੱਧਰ ਪੰਜ ਤਾਂ ਇੱਧਰਲੇ ਇੱਧਰੋਂ ਰੱਖੇ, ਪੰਜ ਹੀ ਇੱਧਰੋਂ ਰੱਖੇ। ਸਾਡੇ ਪੈਂਤੀ ਪੈਂਤੀ ਕੁੰਡੇ ਤਿੰਨ ਥਾਂ ਪੈਂਤੀ ਪੈਂਤੀ ਆਉਂਦੇ ਸੀਗੇ। ਪੰਜ ਫਿਰ ਇੱਧਰਲੇ ਅਤੇ ਪੰਜ ਇੱਧਰਲੇ, ਇੱਥੇ ਵੀ ਪੰਜ ਇੱਧਰਲੇ, ਪੰਜ ਇੱਧਰਲੇ, ਪੰਜ ਇੱਧਰ ਰੱਖਤੇ। ਠੀਕ ਹੈ, ਚਾਰ ਸਲਾਈਆਂ ਤੁਸੀਂ ਆਹ ਪਾਉਣੀਆਂ, ਚਾਰ ਸਿੱਧੇ ਪਾਸਿਓਂ, ਚਾਰ ਉਲਟੇ ਪਾਸਿਓਂ। ਇੱਥੋਂ ਤੁਸੀਂ ਦੋ ਤੋਂ ਇੱਕ ਇੱਕ ਬਣਾਈ ਜਾਣਾ ਅਤੇ ਇੱਧਰ ਜਾਲੀ ਬਣੀ ਜਾਣੀ ਹੈ। ਇੱਥੇ ਦੋ ਤੋਂ ਇੱਕ ਸਿੱਧੇ ਪਾਸਿਓਂ ਇੱਥੇ ਬਣੂਗਾ, ਉਹ ਦੋ ਕੁੰਡੇ ਉਲਟੇ ਪਾ ਕੇ ਫਿਰ ਜਾਲੀ ਬਣੂ, ਫਿਰ ਸਿੱਧਾ ਬਣੂ, ਫਿਰ ਦੋ ਉਲਟੇ ਬਣਨਗੇ, ਫਿਰ ਇਹ ਉਲਟੇ ਪਾਸਿਓਂ ਵੀ ਇੱਧਰੋਂ ਦੋ ਦੋ ਇੱਕ ਬਣੂ, ਫਿਰ ਜਾਲੀ ਬਣੂ, ਫਿਰ ਸਿ ਉਲਟਾ ਬਣਿਆ ਜਾਊਗਾ। ਇਹ ਅੱਠ ਸਲਾਈਆਂ ਪਾ ਕੇ ਫਿਰ ਤੁਹਾਡਾ ਇੱਧਰੋਂ ਘਟਣ ਲੱਗ ਜਾਊ। ਦੇਖੋ ਆਹ ਵੇਖ, ਇਹ ਸੋਲਾਂ ਕੁੰਡੇ ਘੱਟ ਜਾਣਗੇ ਇੱਧਰੋਂ ਅਤੇ ਇੱਧਰ ਸੋਲਾਂ ਵੱਧ ਜਾਣਗੇ। ਠੀਕ ਹੈ, ਇੱਥੋਂ ਟੇਢ ਪੈ ਜੂਗੀ ਇਹਨੂੰ। ਫਿਰ ਚਾਰ ਕੁੰਡੇ ਇਹ ਜਾਲੀ ਬਣਨਗੇ, ਚਾਰ ਇੱਧਰੋਂ ਘਟਣਗੇ। ਫਿਰ ਜਦੋਂ ਆਹ ਬਣਨਗੇ ਉਦੋਂ ਇੱਧਰੋਂ ਘਟਣ ਲੱਗ ਜਾਣਗੇ। ਸੋਲਾਂ ਕੁੰਡੇ ਇੱਧਰੋਂ, ਇਹ ਬਾਰਾਂ ਕੁੰਡੇ ਘਟਦੇ ਆ, ਅੱਠ ਤਾਂ ਇਹਨਾਂ ਦੇ ਅਤੇ ਚਾਰ ਇਹਦੇ, ਬਾਰਾਂ ਕੁੰਡੇ ਘਟਣਗੇ। ਇੱਥੇ ਵੀ ਐਂ ਘਟੇ ਆ, ਇੱਥੇ ਘਟੇ ਅੱਠ ਕੁੰਡੇ ਇਹਨਾਂ ਦੇ ਘਟੇ, ਇੱਧਰ ਜਾਲੀ ਬਣੀ ਗਈ, ਇੱਧਰ ਕੁੰਡਾ ਘਟੀ ਹੈ, ਫਿਰ ਚਾਰ ਇਹਦੇ ਘਟੇ। ਫਿਰ ਐਂ ਟੇਢ ਪੈਂਦੀ ਜਾਊਗੀ, ਦੇਖੋ ਇਸ ਤਰ੍ਹਾਂ। ਠੀਕ ਹੈ, ਜੇ ਤੁਸੀਂ ਜੈਕਟ ਬੁਣਨੀ ਹੈ, ਜੈਕਟ 'ਤੇ ਤੁਹਾਨੂੰ ਇੱਧਰ ਇੱਕ ਰੱਖਣਾ, ਇੱਕ ਇੱਧਰ ਫੱਟੀ 'ਤੇ ਰੱਖਣੀ ਪਊਗੀ, ਫਿਰ ਇੱਧਰਲੇ ਦਾ ਮੂੰਹ ਇੱਧਰ ਕਰਨਾ ਪਊ, ਆਹ ਐਂ ਬਣੂ ਜੈਕਟ ਦੇ, ਫਿਰ ਇੱਧਰਲੇ ਦਾ ਮੂੰਹ ਇੱਧਰ ਫੱਟੀ ਕੰਨੀ ਕਰਨਾ ਪਊ। ਠੀਕ ਹੈ ਜੀ, ਜੇ ਸਮਝ ਆ ਗਈ ਹੋਵੇ ਤਾਂ ਬਹੁਤ ਧੰਨਵਾਦ ਤੁਹਾਡਾ। ਅਤੇ ਕਮੈਂਟ ਕਰਨ ਲਈ ਇੱਕ ਵਾਰੀ ਫੇਰ ਆਖਦੇ ਹਾਂ, ਸਾਨੂੰ WhatsApp 'ਤੇ ਮੈਸੇਜ ਕਰਿਆ ਕਰੋ ਹਿੰਦੀ ਜਾਂ ਪੰਜਾਬੀ ਦੇ ਵਿੱਚ। ਅਤੇ ਜੇ ਤੁਸੀਂ ਇਹ 'ਤੇ ਵੀ ਕਰਨਾ ਹੈ ਚੈਨਲ 'ਤੇ, ਫਿਰ ਵੀ ਤੁਸੀਂ ਵੀਡੀਓ 'ਤੇ ਮੈਸੇਜ ਕਰਨਾ, ਉਹ ਵੀ ਹਿੰਦੀ ਪੰਜਾਬੀ 'ਚ ਕਰਿਆ ਕਰੋ, ਨਹੀਂ ਬੋਲ ਕੇ ਕਰਿਆ ਕਰੋ। ਠੀਕ ਹੈ ਜੀ, ਇੰਗਲਿਸ਼ 'ਚ ਮੈਚ ਮੈਸੇਜ ਨਾ ਕਰਿਆ ਕਰੋ, ਛੇ ਵਜੇ ਤੋਂ ਬਾਅਦ ਸਾਨੂੰ ਫੋਨ ਨਾ ਕਰਿਆ ਕਰੋ। ਠੀਕ ਹੈ ਜੀ, ਜੇ ਹੋਰ ਵੀ ਕੋਈ ਗੱਲ ਪੁੱਛਣੀ ਹੋਵੇ ਤਾਂ ਸਾਨੂੰ ਤੁਸੀਂ ਦੱਸ ਸਕਦੇ ਹੋ, ਪੰਜਾਬੀ ਦੇ ਵਿੱਚ ਜਾਂ ਹਿੰਦੀ ਵਿੱਚ ਪੁੱਛ ਸਕਦੇ ਹੋ ਸਾਤੋਂ। ਠੀਕ ਹੈ।
ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ।